ਲਓ ਜੀ, ਬਾਰਿਸ਼ ਪੈ ਕੇ ਹਟ ਗਈ ਹੈ। ਤੁਹਾਨੂੰ ਥੋੜ੍ਹਾ ਥੋੜ੍ਹਾ ਗਿੱਲਾ ਲੱਗ ਰਿਹਾ ਹੋਣਾ, ਉਹ ਸਾਹਮਣੇ ਰਸਤਾ ਜਿਹੜਾ ਦਿਖਦਾ ਗੱਡੀ ਕੋਲ ਗਿੱਲਾ ਲੱਗਦਾ। ਤੇ ਥੋੜ੍ਹੀ ਥੋੜ੍ਹੀ ਆਈ ਸੀ, ਕੋਈ ਬਹੁਤ ਜ਼ਿਆਦਾ ਵੀ ਨਹੀਂ ਆਈ ਸੀਗੀ। ਬਾਰਿਸ਼ ਹੋ ਕੇ ਹਟ ਗਈ। ਚਲੋ ਇੰਨੇ ਨਾਲ ਥੋੜ੍ਹਾ ਜਿਹਾ ਨਾ ਰਾਹਤ ਮਿਲ ਜਾਂਦੀ ਹੈ ਬੂਟਿਆਂ ਬਾਟਿਆਂ ਨੂੰ ਵੀ ਤੇ ਆਪਾਂ ਨੂੰ ਵੀ ਮਿਲ ਜਾਂਦੀ ਹੈ। ਠੀਕ ਹੈ ਜੀ। ਲਓ ਆ ਬੇਲਾਂ ਬੂਲਾਂ ਆਈਆਂ ਆਹ ਲੰਬੀਆਂ ਹੋਣ ਲੱਗ ਗਈਆਂ, ਉੱਪਰ ਨੂੰ ਚੜ੍ਹਨ ਲੱਗ ਗਈਆਂ। ਗਰਮੀ 'ਚ ਤਾਂ ਜਮੇ ਹੀ ਮੱਚ ਮੁੱਚ ਹੀ ਗਿਆ ਸੀਗਾ, ਸਾਰਾ ਕੁਛ ਹੀ ਖਰਾਬ ਹੋ ਗਿਆ ਸੀ। ਤੇ ਇਸ ਮੌਸਮ ਦੇ ਵਿੱਚ ਸਾਰੇ ਬੂਟੇ ਜਿਹੜੇ ਉਹ ਸੋਹਣੇ ਲੱਗਣ ਲੱਗ ਜਾਂਦੇ ਨੇ। ਤੇ ਇਹ ਵਿਚਾਰਾ ਭਾਰ ਮਰਿਆ ਪਿਆ ਕਿੰਨੂਆਂ ਦੇ, ਕਾਫੀ ਜ਼ਿਆਦਾ ਲਟਕ ਰਹੇ ਨੇ। ਬੰਨਣ ਦੀ ਕੋਸ਼ਿਸ਼ ਕੀਤੀ ਹੈ ਪਰ ਫਿਰ ਵੀ ਇੱਕ ਟਾਹਣੀ ਨੂੰ ਕਿੰਨੇ ਕਿੰਨੇ ਨੇ ਤੇ ਭਾਰ ਤਾਂ ਫਿਰ ਹੈਗਾ ਹੀ ਆ ਜੀ। ਠੀਕ ਹੈ ਜੀ। ਤੇ ਥੋੜ੍ਹੀ ਬਾਰਿਸ਼ ਆਈ ਹੈ, ਚਲੋ ਇੰਨੇ ਨਾਲ ਅੱਛਾ ਹੋ ਗਿਆ। ਤੇ ਹੁਣ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਦੀ ਸੀਗੀ। ਹਰਬੰਸ ਸ਼ੀਨਾ ਦੀ ਆਈਡੀ ਤੋਂ ਇੱਕ ਆਂਟੀ ਨੇ, ਮੇਰੇ ਖਿਆਲ ਹੈ ਉਹ ਸ਼ਾਇਦ ਇੰਗਲੈਂਡ ਤੋਂ ਨੇ, ਪਤਾ ਨਹੀਂ ਇੰਗਲੈਂਡ ਤੋਂ ਨੇ ਮੈਨੂੰ ਲੱਗਦਾ। ਤੇ ਉਹਨਾਂ ਦਾ ਨਾ ਕਮੈਂਟ ਆਇਆ ਸੀਗਾ, ਕਹਿੰਦੇ ਤੁਸੀਂ ਇੱਦਾਂ ਨਾ ਕਿਹਾ ਕਰੋ ਵੀ ਪਿੰਡਾਂ ਵਾਲੇ ਇਸ ਤਰ੍ਹਾਂ ਕਰਦੇ ਨੇ ਤੇ ਜਾਂ ਸ਼ਹਿਰਾਂ ਵਾਲੇ ਇਸ ਤਰ੍ਹਾਂ ਕਰਦੇ ਨੇ, ਹਨਾ। ਉਹ ਪਤਾ ਕੀ ਆ ਆਂਟੀ, ਤੁਸੀਂ ਮੇਰੇ ਖਿਆਲ ਹੈ ਬਹੁਤ ਪੁਰਾਣੇ ਗਏ ਹੋਵੋਗੇ ਇੰਗਲੈਂਡ, ਨਵੇਂ ਨਹੀਂ ਗਏ ਹੋਵੋਗੇ ਤੁਸੀਂ। ਤੇ ਇਹ ਤਾਂ ਆਪਣੇ ਮੂੰਹ 'ਚੋਂ ਵੈਸੇ ਰੂਟੀਨ ਦੇ ਵਿੱਚ ਹੀ ਨਿਕਲ ਜਾਂਦੀ ਹੈ ਕਿ ਪਿੰਡਾਂ ਵਾਲੇ ਇਸ ਤਰ੍ਹਾਂ ਕਰਦੇ ਨੇ, ਸ਼ਹਿਰਾਂ ਵਾਲੇ ਇਸ ਤਰ੍ਹਾਂ ਕਰਦੇ ਨੇ, ਹਨਾ। ਤੇ ਤਾਂ ਕਰਕੇ ਮੈਂ ਇੱਦਾਂ ਕਹਿ ਦਿੰਦੀ ਹਾਂ। ਇੱਥੇ ਤਾਂ ਇਹ ਇੱਕ ਆਮ ਜਿਹੀ ਗੱਲ ਹੈ, ਹਨਾ, ਇੱਦਾਂ ਚੱਲਦਾ ਹੈ। ਲਓ ਜੀ, ਮੈਂ ਲਾਈਟ ਪੱਖਾ ਚਲਾ ਲਾਂ। ਲਓ ਜੀ, ਬਹਿ ਕੇ ਗੱਲ ਕਰਦੇ ਹਾਂ। ਤੇ ਆਪਣੇ ਤਾਂ ਇੱਥੇ ਇੰਡੀਆ ਦੇ ਵਿੱਚ ਕੋਈ ਖਾਸ ਐਡੀ ਗੱਲ ਲੱਗਦੀ ਨਹੀਂ ਹੈਗੀ, ਇਹ ਇਹ ਆਮ ਜਿਹੀ ਗੱਲ ਲੱਗਦੀ ਹੈਗੀ ਆ ਕਿ ਪਿੰਡਾਂ 'ਚ ਇਸ ਤਰ੍ਹਾਂ ਹੁੰਦਾ, ਸ਼ਹਿਰਾਂ 'ਚ ਇਸ ਤਰ੍ਹਾਂ ਹੁੰਦਾ, ਹੈ ਨਾ। ਤੁਸੀਂ ਬਹੁਤ ਪੁਰਾਣੇ ਗਏ ਹੋਵੋਗੇ, ਸ਼ਾਇਦ ਤੁਹਾਨੂੰ ਇਹ ਔਡ ਲੱਗਦਾ, ਕਿਉਂਕਿ ਬਾਹਰਲੀ ਕੰਟਰੀਜ਼ ਦੇ ਵਿੱਚ ਨਾ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਹੀ ਇੱਦਾਂ ਸੋਚਦੇ ਨੇ, ਹੈ ਨਾ, ਕਿਉਂਕਿ ਉਹ ਹਰ ਇੱਕ ਚੀਜ਼ ਉਹਨਾਂ ਲਈ ਇਕੁਅਲ ਹੈ ਨਾ, ਹੋਣੀ ਵੀ ਚਾਹੀਦੀ ਹੈ। ਪਰ ਇਹ ਤਾਂ ਸਾਡੇ ਵੈਸੇ ਜਿਵੇਂ ਆਦਤ ਜਿਹੀ ਨਹੀਂ ਪਈ ਹੁੰਦੀ ਹੈਗੀ ਵੀ ਮੂੰਹ 'ਚੋਂ ਨਿਕਲ ਹੀ ਜਾਂਦੀਆਂ ਨੇ ਇਹੋ ਜਿਹੀਆਂ ਗੱਲਾਂ। ਤੇ ਅੱਗੇ ਤੋਂ ਆਪਾਂ ਧਿਆਨ ਰੱਖਾਂਗੇ, ਸੌਰੀ। ਤੇ ਬਾਕੀ ਬੀਬੀ ਨੂੰ ਵੀ ਕਹਿੰਦੇ ਤੁਸੀਂ ਤੁਸੀਂ ਕਿਹਾ ਕਰੋ। ਪਤਾ ਕੀ ਆਂਟੀ, ਮੈਂ ਕੀ ਕਰਾਂ ਹੁਣ, ਜੇ ਆਪਾਂ ਇੰਨੇ ਸਾਲ ਦੇ, ਹੁਣ ਮੇਰੀ ਉਮਰ ਕੋਈ ਛੋਟੀ ਨਹੀਂ ਹੈਗੀ, ਹੈ ਨਾ, ਪਰ ਮੈਂ ਦੱਸਦੀ ਤਾਂ ਹੈ ਨਹੀਂ ਤੁਹਾਨੂੰ ਕਿੰਨੀ ਹੈ। ਕਹਿੰਦੇ ਹੁੰਦੇ ਆ ਔਰਤ ਤੋਂ ਕਦੇ ਵੀ ਉਹਦੀ ਉਮਰ ਨਾ ਪੁੱਛੋ ਤੇ ਆਦਮੀ ਤੋਂ ਕਦੇ ਵੀ ਉਹਦੀ ਆਮਦਨ ਨਾ ਪੁੱਛੋ, ਹੈ ਨਾ। ਇਸ ਲਈ ਆਪਾਂ ਤੁਹਾਨੂੰ ਦੱਸਦੇ ਤਾਂ ਹੈ ਨਹੀਂ ਗੇ ਵੀ ਮੇਰੀ ਉਮਰ ਕਿੰਨੀ ਹੈ, ਅੰਦਾਜ਼ਾ ਤਾਂ ਤੁਸੀਂ ਆਪ ਹੀ ਲਾ ਲਓ, ਤੁਸੀਂ ਆਪ ਸਿਆਣੇ ਹੋ। ਤੇ ਹੁਣ ਜਿਵੇਂ ਆਪਾਂ ਇੰਨੇ ਸਾਲ, ਹੈ ਨਾ, ਬੀਬੀ ਬੀਬੀ ਕਹਿੰਦੇ ਆਏ ਆ, ਤੇ ਹੁਣ ਆਪਾਂ ਉਹਦੇ ਨਾਲ ਜੀ ਲਾ ਦਈਏ, ਮੈਥੋਂ ਲੱਗਦਾ ਨਹੀਂ ਹੈ ਨਾ, ਇਹ ਵੀ ਮੈਥੋਂ ਨਹੀਂ ਹੋਣਾ ਪਲੀਜ਼। ਤੇ ਠੀਕ ਹੈ ਗੱਲ ਤੁਹਾਡੀ, ਜੀ ਲਾਉਣ ਨਾਲ ਖੈਰ ਜ਼ਿਆਦਾ ਅੱਛਾ ਲੱਗਦਾ ਬੀਬੀ ਜੀ ਕਹਾਂਗੇ ਤਾਂ, ਪਰ ਹੋ ਨਹੀਂ ਰਿਹਾ, ਠੀਕ ਹੈ। ਤੇ ਬਾਕੀ ਚਲੋ ਮੈਂ ਨਾ ਇੱਕ ਗੱਲ ਇਦਾਂ ਕਰਦੀ ਸੀਗੀ ਕਿ ਜਦੋਂ ਆਪਾਂ ਨੂੰ ਕੋਈ ਇਕੱਲਾਪਣ ਹੁੰਦਾ, ਵੈਸੇ ਮੈਂ ਕਹਿੰਦੀ ਰਹਿੰਦੀ ਹਾਂ ਕਿ ਬਿਜ਼ੀ ਰੱਖੋ, ਬਿਜ਼ੀ ਰੱਖੋ, ਤੇ ਜ਼ਰੂਰੀ ਨਹੀਂ ਹੁੰਦਾ ਕਿ ਸਾਰੇ ਆਪਣੇ ਆਪ ਨੂੰ ਓਨਾ ਬਿਜ਼ੀ ਰੱਖ ਸਕਣ ਜਿਵੇਂ ਮੈਂ ਰੱਖਦੀ ਹਾਂ, ਹਨਾ। ਤੇ ਫਿਰ ਨਾ ਆਪਣੇ ਮਨ ਦੀਆਂ ਜਿਹੜੀਆਂ ਭਾਵਨਾਵਾਂ ਹੁੰਦੀਆਂ ਨੇ ਉਹ ਤੁਹਾਨੂੰ ਟਿਕਣ ਨਹੀਂ ਦਿੰਦੀਆਂ, ਉਹ ਤੁਹਾਨੂੰ ਉਦਾਸ ਕਰਦੀਆਂ ਨੇ ਕਿ ਤੁਸੀਂ ਕਿਤੇ ਨਾ ਕਿਤੇ ਤਾਂ ਉਹਨਾਂ ਨੂੰ ਸ਼ੇਅਰ ਕਰਨਾ ਹੀ ਹੁੰਦਾ ਹੈ, ਹਨਾ। ਪਰ ਸ਼ੇਅਰ ਕਿਹਦੇ ਕੋਲ ਕੀਤਾ ਜਾਵੇ ਇਹ ਬੜਾ ਬੜੀ ਔਖਾ ਹੀ ਕੰਮ ਹੁੰਦਾ ਹੈ, ਹਨਾ, ਕਿਉਂਕਿ ਹਰ ਰੋਜ਼ ਤਾਂ ਤੁਸੀਂ ਕਿਸੇ ਨਾਲ ਕੋਈ ਗੱਲ ਕਰ ਨਹੀਂ ਸਕਦੇ ਡੇਲੀ, ਅਗਲਾ ਕਹਿੰਦਾ ਇਹੀ ਟੌਪਿਕ ਹੈ ਇਹਦੇ ਕੋਲੇ। ਜਾਂ ਫਿਰ ਜਿਹੜੀਆਂ ਵੀ ਤੁਹਾਡੀਆਂ ਭਾਵਨਾਵਾਂ ਨੇ, ਹਨਾ, ਉਹਨਾਂ ਨੂੰ ਤੁਸੀਂ ਜਾਂ ਤਾਂ ਸ਼ੀਸ਼ੇ ਅੱਗੇ ਬੋਲ ਕੇ ਸਾਰੀਆਂ ਕੱਢ ਦਿਓ, ਜਾਂ ਫਿਰ ਜੋ ਵੀ ਹੈ ਜਿਹਦੇ ਨਾਲ ਵੀ ਤੁਹਾਡੀ ਸਾਂਝ ਹੈ, ਜੋ ਜਿਹਦੇ ਨਾਲੋਂ ਵੀ ਤੁਹਾਡਾ ਵਿਛੋੜਾ ਪਿਆ ਹੈ, ਉਹਦੀ ਫੋਟੋ ਅੱਗੇ ਖੜ ਕੇ ਗੱਲਾਂ ਬਾਤਾਂ ਮਾਰ ਲਓ, ਜਾਂ ਫਿਰ ਤੁਸੀਂ ਡੈਰੀ ਦੇ ਉੱਪਰ ਇੱਕ ਡੈਰੀ ਲਾ ਲਓ, ਉਹਦੇ ਤੇ ਸਾਰਾ ਕੁਝ ਉਹਦੇ ਤੇ ਲਿਖਦੇ ਜਾਓ, ਤੇ ਫਿਰ ਉਹਦੇ ਨਾਲ ਤੁਹਾਨੂੰ ਥੋੜਾ ਜਿਹਾ ਤੁਸੀਂ ਰਿਲੈਕਸ ਹੋ ਜਾਓਗੇ, ਜਿਹੜਾ ਤੁਹਾਡਾ ਸਟ੍ਰੈਸ ਹੈ ਨਾ, ਬਰਡਨ ਹੈ, ਉਹ ਘਟ ਜਾਊਗਾ। ਤੇ ਕਿਸੇ ਦੀ ਲਾਈਫ ਵੱਲ ਦੇਖ ਕੇ ਤੁਸੀਂ ਕੋਸ਼ਿਸ਼ ਕਰੋ ਕਿ ਜਿਹੜਾ ਤੁਹਾਡੇ ਤੋਂ ਵੀ ਔਖਾ ਹੈਗਾ ਉਹਦੇ ਵੱਲ ਦੇਖੋਗੇ, ਤੁਹਾਨੂੰ ਲੱਗੂਗਾ ਕਿ ਮੇਰੀ ਲਾਈਫ ਤਾਂ ਉਹਦੇ ਨਾਲੋਂ ਫਿਰ ਵੀ ਠੀਕ ਹੈ, ਮੇਰਾ ਦੁੱਖ ਉਹਦੇ ਨਾਲੋਂ ਛੋਟਾ ਹੈ ਨਾ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਆਪਣੀ ਲਾਈਫ ਦੇ ਵਿੱਚ ਤੁਸੀਂ ਜ਼ਰੂਰ ਲੈ ਕੇ ਆਓ। ਜਿਵੇਂ ਮੈਂ ਕੀ ਕਰਦੀ ਹਾਂ, ਮੈਂ ਆਦੇਸ਼ ਦੇ ਪਾਪਾ ਲਈ ਬੜਾ ਕੁਝ ਲਿਖਦੀ ਹਾਂ। ਮੇਰੀ ਆਹ ਦੇਖੋ ਇੱਕ ਡਾਇਰੀ ਲੱਗੀ ਹੋਈ ਹੈ, ਮੈਂ ਉਹਨਾਂ ਲਈ ਬੜਾ ਕੁਝ ਲਿਖਦੀ ਰਹਿੰਦੀ ਹਾਂ, ਹਨਾ। ਤੇ ਅੱਜ ਮੈਂ ਥੋੜਾ ਜਿਹਾ ਤੁਹਾਡੇ ਨਾਲ ਜੋ ਵੀ ਮੈਂ ਉਹਨਾਂ ਲਈ ਲਿਖਿਆ ਹੈ ਨਾ, ਸਾਰਾ ਕੁਝ ਤਾਂ ਨਹੀਂ ਮੈਂ ਸ਼ੇਅਰ ਕਰ ਸਕਦੀ ਆਪਣੇ ਵਲੌਗ ਦੇ ਵਿੱਚ ਕਿਉਂਕਿ ਬਹੁਤ ਛੋਟਾ ਵਲੌਗ ਹੈ, ਤੇ ਪਰ ਮੈਂ ਕੁਝ ਕੁ ਲਾਈਨਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਅੱਜ ਜ਼ਰੂਰ ਸ਼ੇਅਰ ਕਰੂੰਗੀ ਕਿ ਜਦੋਂ ਵੀ ਮੇਰਾ ਮਨ ਕਰਦਾ ਹੈਗਾ, ਜੋ ਮੇਰੀਆਂ ਮਨ ਦੇ ਵਿੱਚ ਉਹਨਾਂ ਦੇ ਪ੍ਰਤੀ ਜੋ ਵੀ ਭਾਵਨਾਵਾਂ ਆਉਂਦੀਆਂ ਨੇ, ਜੋ ਵਿਚਾਰ ਮੇਰੇ ਮਨ 'ਚ ਆਉਂਦੇ ਨੇ, ਉਹ ਮੈਂ ਇਹ ਡਾਇਰੀ ਦੇ ਵਿੱਚ ਲਿਖਦੀ ਰਹਿੰਦੀ ਹਾਂ। ਠੀਕ ਹੈ ਜੀ। ਇਹ ਕਿਸੇ ਨੂੰ ਨਹੀਂ ਪਤਾ, ਅੱਜ ਆਦੇਸ਼ ਨੂੰ ਪਤਾ ਲੱਗੂਗਾ ਵਲੌਗ ਦੇਖ ਕੇ ਵੀ ਮੈਂ ਇਹ ਕੰਮ ਵੀ ਕਰਦੀ ਹਾਂ, ਮੇਰੇ ਮੰਮਾ ਆਹ ਕੰਮ ਵੀ ਕਰਦੇ ਨੇ। ਆਦੇਸ਼ ਨੂੰ ਨਹੀਂ ਪਤਾ ਕਿ ਮੈਂ ਕੁਝ ਲਿਖਦੀ ਹਾਂ। ਸੋ ਇਹ ਡਾਇਰੀ ਦੇ ਵਿੱਚ ਆਪਾਂ ਲਿਖਦੇ ਰਹਿੰਦੇ ਹਾਂ ਕੁਛ ਨਾ ਕੁਛ, ਜਦੋਂ ਮੇਰਾ ਜੀ ਕਰਦਾ ਹੈ ਕਿ ਮੈਂ ਉਹਨਾਂ ਬਾਰੇ ਆਹ ਲਿਖਾਂ, ਜੋ ਵੀ ਮੇਰੇ ਵਲਵਲੇ ਹੁੰਦੇ ਨੇ ਮਨ ਦੇ, ਹਨਾ, ਉਹ ਫਿਰ ਮੈਂ ਇਹਦੇ ਵਿੱਚ ਲਿਖ ਦਿੰਦੀ ਹਾਂ। ਸੋ ਭੈਣੋ, ਜਾਂ ਤਾਂ ਤੁਸੀਂ ਆਪਣੀ ਹਸਬੈਂਡ ਦੀ ਫੋਟੋ ਦੇ ਅੱਗੇ ਖੜ ਕੇ, ਜਿਹੜੀਆਂ ਭੈਣਾਂ ਵੀ ਕਹਿੰਦੀਆਂ ਨੇ ਕਿ ਸਾਡੇ ਹਸਬੈਂਡ ਚਲੇ ਗਏ, ਜਾਂ ਤਾਂ ਉਹਨਾਂ ਦੀਆਂ ਫੋਟੋ ਅੱਗੇ ਖੜ ਕੇ ਆਪਣੀਆਂ ਗੱਲਾਂ ਬਾਤਾਂ ਕਰ ਲਿਆ ਕਰੋ, ਤੇ ਜਾਂ ਫਿਰ ਕਾਗਜ਼ਾਂ ਦੇ ਉੱਪਰ ਲਿਖ ਲਿਆ ਕਰੋ, ਜਾਂ ਫਿਰ ਮੇਰੇ ਵਾਂਗੂ ਵਲੌਗ ਬਣਾਉਣੇ ਸ਼ੁਰੂ ਕਰ ਦਿਓ, ਤੇ ਫਿਰ ਤੁਹਾਨੂੰ ਇਦਾਂ ਹੀ ਲੱਗੂਗਾ ਕਿ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਮੇਰੀਆਂ ਗੱਲਾਂ ਸੁਣ ਰਹੀਆਂ ਨੇ। ਤੇ ਲਓ, ਜੋ ਵੀ ਮੈਂ ਲਿਖਿਆ ਹੈਗਾ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਦੀ ਹਾਂ ਅੱਜ। ਆਦੇਸ਼ ਦੇ ਪਾਪਾ ਲਈ ਮੈਂ ਆਪਣੇ ਮਨ ਦੇ ਵਲਵਲੇ ਨੇ ਜਿਹੜੇ ਉਹ ਕਿਸ ਤਰ੍ਹਾਂ ਇਸ ਡਾਇਰੀ ਦੇ ਵਿੱਚ ਲਿਖੇ ਹੋਏ ਨੇ। ਜਦੋਂ ਸੰਧੂ ਮੇਰੇ ਨਾਲ ਸੀ ਤਾਂ ਜ਼ਿੰਦਗੀ ਕਮਾਲ ਸੀ, ਜਦੋਂ ਸੰਧੂ ਮੇਰੇ ਨਾਲ ਸੀ ਤਾਂ ਜ਼ਿੰਦਗੀ ਕਮਾਲ ਸੀ, ਤੇਰਾ ਸਾਥ ਛੁੱਟਿਆ ਮੇਰੇ ਤੇ ਕਹਿਰ ਟੁੱਟਿਆ, ਤੇਰਾ ਸਾਥ ਛੁੱਟਿਆ ਮੇਰੇ ਤੇ ਕਹਿਰ ਟੁੱਟਿਆ, ਮੇਰੀ ਰਾਤਾਂ ਦੀ ਨੀਂਦ ਖੋ ਗਈ, ਮੈਂ ਕੱਖੋਂ ਹੌਲੀ ਹੋ ਗਈ। ਮੇਰੀ ਰਾਤਾਂ ਦੀ ਨੀਂਦ ਖੋ ਗਈ, ਮੈਂ ਕੱਖੋਂ ਹੌਲੀ ਹੋ ਗਈ। ਜਦੋਂ ਤੈਨੂੰ ਤੋਰਿਆ ਮੈਂ ਹਾਲੋਂ ਬੇਹਾਲ ਸੀ, ਜਦੋਂ ਸੰਧੂ ਮੇਰੇ ਨਾਲ ਸੀ ਤਾਂ ਜ਼ਿੰਦਗੀ ਕਮਾਲ ਸੀ। ਜਦੋਂ ਸੰਧੂ ਮੇਰੇ ਨਾਲ ਸੀ ਤਾਂ ਜ਼ਿੰਦਗੀ ਕਮਾਲ ਸੀ। ਮੋਟੀ ਮੋਟੀ ਅੱਖ ਤੇ ਸਰੂ ਜਿੱਡਾ ਕੱਦ ਸੀ, ਤੇਰੇ ਉੱਤੇ ਮਾਣ ਮੈਨੂੰ ਰੱਬ ਨਾਲੋਂ ਵੱਧ ਸੀ। ਮੋਟੀ ਮੋਟੀ ਅੱਖ ਤੇ ਸਰੂ ਜਿੱਡਾ ਕੱਦ ਸੀ, ਤੇਰੇ ਉੱਤੇ ਮਾਣ ਮੈਨੂੰ ਰੱਬ ਨਾਲੋਂ ਵੱਧ ਸੀ। ਜਦੋਂ ਤੈਨੂੰ ਤੋਰਿਆ ਮੈਂ ਹਾਲੋਂ ਬੇਹਾਲ ਸੀ, ਜਦੋਂ ਤੂੰ ਮੇਰੇ ਨਾਲ ਸੀ ਤਾਂ ਜ਼ਿੰਦਗੀ ਕਮਾਲ ਸੀ। ਬੁਖਾਰ ਨੇ ਸੀ ਤੋੜਿਆ, ਬਿਮਾਰੀ ਨੇ ਝੰਜੋੜਿਆ। ਬੁਖਾਰ ਨੇ ਸੀ ਤੋੜਿਆ, ਬਿਮਾਰੀ ਨੇ ਝੰਜੋੜਿਆ, ਕਿਉਂਕਿ ਜਿੰਨੀ ਦੇਰ ਵੀ ਉਹ ਰਹੇ ਸੀ ਨਾ ਬਿਮਾਰ ਹੋਣ ਤੋਂ ਬਾਅਦ ਬੁਖਾਰ ਨਹੀਂ ਟੁੱਟਿਆ ਸੀ, ਬਹੁਤ ਬੁਖਾਰ ਰਹਿੰਦਾ ਸੀ। ਅਸੀਂ ਡੋਲੋ ਦੇ ਦੇ ਕੇ ਥੱਕ ਗਏ ਸੀ। ਮੈਨੂੰ ਨਾ ਹੁਣ ਡੋਲੋ ਦਾ ਨਾਮ ਸੁਣ ਕੇ ਵੀ ਬਹੁਤ ਬੁਰੀ ਲੱਗਦੀ ਹੈ ਡੋਲੋ। ਤੇ ਅਸੀਂ ਡੋਲੋ ਦੇਈ ਜਾਣੀਆਂ, ਡੋਲੋ ਦੇਈ ਜਾਣੀਆਂ, ਤੇ ਮੈਨੂੰ ਨਾ ਹੁਣ ਡੋਲੋ ਦੇ ਨਾਮ ਤੋਂ ਨਫ਼ਰਤ ਹੋ ਗਈ। ਮੈਂ ਇੰਨੀ ਕੱਕ ਗਈ ਕਿ ਮੈਂ ਕਹਿਣ ਲੱਗ ਗਈ ਕਿ ਮੈਂ ਡੋਲੋ ਤਾਂ ਹੁਣ ਘਰੇ ਰੱਖਣੀ ਨਹੀਂ ਹੈਗੀ, ਇੰਨਾ ਮੇਰਾ ਜੀ ਅੱਕਿਆ। ਤੇ ਫਿਰ ਇਸ ਤਰ੍ਹਾਂ ਹੀ ਹੋਇਆ ਮੇਰੇ ਨਾਲ ਕਿ ਇੱਕ ਦਿਨ ਮਹੀਨਾ ਕੁ ਪਹਿਲਾਂ ਮੈਨੂੰ ਇੰਨਾ ਜ਼ਿਆਦਾ ਬੁਖਾਰ ਹੋਇਆ, ਇੰਨਾ ਬੁਖਾਰ ਹੋਇਆ ਰਾਤ ਨੂੰ ਕਿ ਮੈਥੋਂ ਨਾ ਫਿਰ ਟਿਕਿਆ ਵੀ ਨਹੀਂ ਜਾ ਰਿਹਾ ਸੀ, ਐਂ ਲੱਗਦਾ ਸੀ ਵੀ ਸਿਰ ਫਟ ਹੀ ਜਾਊਗਾ ਮੇਰਾ, ਹਨਾ। ਤੇ ਪਰ ਉਸ ਦਿਨ ਕੋਈ ਡੋਲੋ ਘਰੇ ਨਹੀਂ ਸੀਗੀ, ਕਿਉਂਕਿ ਮੈਂ ਡੋਲੋ ਨੂੰ ਘਰੇ ਰੱਖਿਆ ਹੀ ਨਹੀਂ ਸੀਗਾ। ਤੇ ਫਿਰ ਮੈਨੂੰ ਫੇਰ ਲੈ ਕੇ ਆਉਣੀ ਪਈ ਮੈਡੀਸਨ, ਹਨਾ, ਉਹੀ ਡੋਲੋ ਮੈਨੂੰ ਫੇਰ ਲੈ ਕੇ ਆਉਣੀ ਪਈ। ਤਾਂ ਉਹਦੇ ਤੇ ਫਿਰ ਮੈਂ ਇਹ ਲਾਈਨਾਂ ਲਿਖੀਆਂ ਸੀ। ਬੁਖਾਰ ਨੇ ਸੀ ਤੋੜਿਆ, ਬਿਮਾਰੀ ਨੇ ਝੰਜੋੜਿਆ, ਤੈਨੂੰ ਠੀਕ ਕਰਨ ਲਈ ਮੈਂ ਦੁਨੀਆ ਤੋਂ ਮੁੱਖ ਮੋੜਿਆ। ਮੇਰਾ ਇਹ ਹਾਲ ਹੋ ਗਿਆ ਸੀਗਾ ਕਿ ਮੈਨੂੰ ਕੁਝ ਨਹੀਂ ਸੀ ਪਤਾ ਮੈਂ ਕਿੱਥੇ ਰਹਿੰਦੀ ਆ, ਮੇਰੇ ਆਂਢ ਗੁਆਂਢ 'ਚ ਕੋਈ ਹੈਗਾ। ਮੈਂ ਸਕੂਲ ਨਹੀਂ ਜਾਂਦੀ ਸੀ ਤੇ ਗੇਟ ਵੀ ਮੈਂ ਬੰਦ ਕਰਕੇ ਰੱਖਦੀ ਸੀ ਵੀ ਮੈਨੂੰ ਕੋਈ ਬੁਲਾਵੇ ਨਾ। ਤੈਨੂੰ ਠੀਕ ਕਰਨ ਲਈ ਮੈਂ ਦੁਨੀਆ ਤੋਂ ਮੁੱਖ ਮੋੜਿਆ, ਪਰ ਜਦੋਂ ਤੂੰ ਮੇਰੇ ਨਾਲ ਸੀ ਤਾਂ ਜ਼ਿੰਦਗੀ ਕਮਾਲ ਸੀ। ਜਦੋਂ ਮੈਂ ਤੈਨੂੰ ਤੋਰਿਆ ਮੈਂ ਹਾਲੋਂ ਬੇਹਾਲ ਸੀ। ਤੈਨੂੰ ਮੇਰੇ ਨਾਲ ਪਤਾ ਨਹੀਂ ਕੀ ਗੁੱਸਾ ਸੀ, ਕੀ ਸਾਡੇ ਨਾਲ ਵੈਰ ਕੱਢਿਆ, ਸਾਡੇ ਤੋਂ ਹੱਥ ਛੁਡਾ ਲਿਆ ਤੇ ਸਾਨੂੰ ਕੱਲਿਆਂ ਹੀ ਛੱਡਿਆ। ਪਰ ਜਦੋਂ ਤੂੰ ਸਾਡੇ ਨਾਲ ਸੀ ਤਾਂ ਜ਼ਿੰਦਗੀ ਕਮਾਲ ਸੀ। ਪਰ ਹੁਣ ਤੁਹਾਡੇ ਬਿਨਾਂ ਸਾਡੀ ਕੋਈ ਟੌਰ ਨਹੀਂ ਤੇ ਸਾਡਾ ਕੋਈ ਜਿਉਣ ਨਹੀਂ। ਪਰ ਹੁਣ ਤੁਹਾਡੇ ਬਿਨਾਂ ਸਾਡੀ ਕੋਈ ਟੌਰ ਨਹੀਂ ਤੇ ਸਾਡਾ ਕੋਈ ਜਿਉਣ ਨਹੀਂ। ਲੋਕਾਂ ਨੂੰ ਲੱਗਦਾ ਹੈ ਕਿ ਅਸੀਂ ਤੁਹਾਨੂੰ ਭੁੱਲ ਗਏ, ਲੋਕਾਂ ਨੂੰ ਲੱਗਦਾ ਹੈ ਕਿ ਅਸੀਂ ਤੁਹਾਨੂੰ ਭੁੱਲ ਗਏ, ਪਰ ਸੋਹਣਿਆ ਸੱਜਣਾ ਤੂੰ ਤਾਂ ਮੇਰਾ ਰੂਹ ਦਾ ਸਾਥੀ ਹੈ, ਮੇਰੀ ਧੜਕਣ ਹੈ, ਮੇਰੀ ਜਾਨ ਹੈ। ਹੁਣ ਇੱਕ ਸਰੀਰ ਵਿੱਚੋਂ ਵਿੱਚ ਦੋ ਰੂਹਾਂ ਨੇ, ਕਿਹੜੀਆਂ ਨੇ ਉਹ? ਜਸਕਰਨ ਤੇ ਹਰਮੰਦਰ। ਇਹ ਸਰੀਰ ਦੇ ਵਿੱਚ ਹੁਣ ਦੋ ਰੂਹਾਂ ਨੇ। ਸੋ ਲਿਖਿਆ ਤਾਂ ਬੜਾ ਕੁਛ ਹੈ, ਪਰ ਮੈਂ ਅੱਜ ਤੁਹਾਡੇ ਨਾਲ ਜ਼ਿਆਦਾ ਸ਼ੇਅਰ ਨਹੀਂ ਕਰ ਸਕਦੀ। ਮੇਰਾ ਵੀ ਮੂਡ ਹੈ ਫਿਰ ਅਪਸੈਟ ਹੋ ਜਾਂਦਾ ਹੈ ਨਾ। ਸੋ ਮੈਂ ਆਪਣੀਆਂ ਭੈਣਾਂ ਨੂੰ, ਸੌਰੀ, ਇਹੀ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਵੀ ਤੁਹਾਡਾ ਮੂਡ ਅਪਸੈਟ ਹੋਵੇ, ਤੁਸੀਂ ਇਹਦੇ ਉੱਪਰ ਲਿਖ ਲਿਆ ਕਰੋ। ਕਾਪੀ ਰੱਖੋ, ਪੈਨ ਰੱਖੋ, ਹਨਾ। ਤੁਸੀਂ ਆਪਣੇ ਮਨ ਦੇ ਵਲਵਲੇ, ਮਨ ਦੀਆਂ ਭਾਵਨਾਵਾਂ ਤੁਸੀਂ ਇਹਦੇ ਉੱਪਰ ਜ਼ਰੂਰ ਲਿਖ ਦਿਆ ਕਰੋ ਤੇ ਫਿਰ ਜਦੋਂ ਵੀ ਕੱਢ ਕੇ ਪੜੋਗੇ, ਤੁਹਾਨੂੰ ਸਾਰਾ ਕੁਝ ਉਦਾਂ ਹੀ ਤਾਜ਼ਾ ਹੋ ਜਾ ਕਰੂਗਾ, ਹਨਾ, ਤੁਹਾਡੇ ਸਾਹਮਣੇ ਆ ਜਾ ਕਰੂਗਾ ਸਾਰਾ ਕੁਝ। ਤੇ ਫਿਰ ਜਿਹੜਾ ਅੰਦਰਲਾ ਭਾਰ ਹੈ ਨਾ, ਉਹ ਥੋੜਾ ਜਿਹਾ ਉਹਦੇ ਤੋਂ ਰਿਲੀਫ ਮਿਲਦਾ ਹੈ ਨਾ। ਲਓ ਜੀ, ਮੈਂ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਇਹ ਸਾਰੀਆਂ ਮੇਰੀਆਂ ਲਾਈਨਾਂ ਨੇ ਜਿਹੜੀਆਂ, ਉਹ ਜ਼ਰੂਰ ਚੰਗੀਆਂ ਲੱਗਣਗੀਆਂ। ਤੇ ਅੱਧੀ ਕੁ ਜਿਹੜੀ ਹਾਲ ਬਿਆਨੀ ਆ ਮੈਂ ਆਦੇਸ਼ ਦੇ ਪਾਪਾ ਦੀ, ਉਹ ਇਹਦੇ ਵਿੱਚ ਕੀਤੀ ਹੈ, ਕੁਛ ਕੁ ਉਹਨਾਂ ਦੇ ਚੰਗੇ ਵੇਲਿਆਂ ਦੀ, ਕਿ ਜਦੋਂ ਉਹ ਸਾਡੇ ਨਾਲ ਹੁੰਦੇ ਸੀ ਤੇ ਸਾਡੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਸੀ, ਤੇ ਜਦੋਂ ਉਹ ਬਿਮਾਰ ਸੀ ਤਾਂ ਉਹ ਕਿਸ ਹਾਲਤ 'ਚ ਸੀ ਤੇ ਮੈਂ ਵੀ ਕਿਸ ਹਾਲਤ 'ਚ ਉਹਨਾਂ ਨੂੰ ਸੰਭਾਲਦੀ ਸੀ। ਤੇ ਲਓ ਜੀ, ਕੁਛ ਕੁ ਭੈਣਾਂ ਦੇ ਮੈਂ ਨਾਂ ਲੈ ਦਿਆਂ ਹੁਣ, ਕਿਉਂਕਿ ਲਓ ਜੀ, ਕੁਛ ਕੁ ਭੈਣਾਂ ਨੇ ਕਿਹਾ ਹੈ ਕਿ ਕਮੈਂਟ ਤਾਂ ਬਹੁਤ ਸਾਰੀਆਂ ਭੈਣਾਂ ਕਰਦੀਆਂ ਨੇ, ਪਰ ਉਹਨਾਂ ਨੇ ਕਿਹਾ ਕਿ ਸਾਡਾ ਨਾਮ ਜ਼ਰੂਰ ਲੈ ਦਿਓ। ਸੋ ਮੈਂ ਭੈਣਾਂ ਦਾ ਨਾਮ ਜ਼ਰੂਰ ਲਵਾਂਗੀ। ਤੇ ਇੱਕ ਹੈਗੇ ਨੇ ਗੁਰਦੀਪ ਬੈਨੀਪਾਲ ਦੀ ਆਈਡੀ ਤੋਂ ਹੈ, ਕਹਿੰਦੇ ਮੇਰਾ ਨਾਮ ਜ਼ਰੂਰ ਲਿਓ, ਮੈਂ ਤੁਹਾਡੇ ਬਲੌਗ ਥੋੜੇ ਦਿਨਾਂ ਤੋਂ ਦੇਖਣ ਲੱਗੀ ਆ, ਮੈਂ ਪਹਿਲਾਂ ਵਾਲੇ ਬਲੌਗ ਵੀ ਦੇਖਦੀ ਆ, ਬਹੁਤ ਸੋਹਣੇ ਬਲੌਗ ਹੁੰਦੇ ਨੇ। Thank you ਜੀ, thank you so much. ਤੇ ਅੱਗੇ ਹੈਗੇ ਨੇ ਜੀ, ਸਤਿ ਸ਼੍ਰੀ ਅਕਾਲ ਭੈਣੇ। ਭੈਣੇ, ਜਿੱਦਾਂ ਤੁਸੀਂ ਆਦੇਸ਼ ਦੀ ਦਾਦੀ ਨੂੰ ਦੇਖ ਕੇ ਮੋਟੀਵੇਟ ਹੁੰਦੇ ਹੋ, ਅਸੀਂ ਤੁਹਾਡੀਆਂ ਗੱਲਾਂ ਸੁਣ ਕੇ ਮੋਟੀਵੇਟ ਹੁੰਦੇ ਹਾਂ। ਬਹੁਤ ਵਧੀਆ ਹੌਸਲਾ ਜਿਸ ਦਿਨ ਦੀ ਤੁਹਾਨੂੰ ਸੁਣਨ ਲੱਗੀ ਹਾਂ। ਨਿਰਮਲਜੀਤ ਕੌਰ ਮੋਹਾਲੀ, ਨਾਮ ਬੋਲ ਦੇਣਾ ਜੀ। Thank you ਜੀ ਨਿਰਮਲਜੀਤ ਕੌਰ ਜੀ, thank you so much. ਔਰ ਮੈਂ ਤੁਹਾਡੇ ਹਾਲਾਤਾਂ ਤੋਂ ਵੀ ਜਾਣੂ ਹਾਂ। ਲਓ ਵੀ, ਅੱਗੇ ਹੈ ਇੱਕ ਕਿ ਭੈਣ ਨੇ ਲਿਖਿਆ ਕਿ ਭੈਣ ਸਤਿ ਸ਼੍ਰੀ ਅਕਾਲ, ਸਾਡਾ ਬੱਚਾ ਚਾਰ ਸਾਲ ਦਾ ਹੈ, ਬੋਲਦਾ ਨਹੀਂ, ਕੋਈ ਹੱਲ ਦੱਸੋ। ਦੇਖੋ ਜੀ, ਇਹ ਗੱਲਾਂ ਤਾਂ ਮੈਨੂੰ ਬਾਹਲੀਆਂ ਨਹੀਂ ਪਤਾ, ਇਹ ਬੀਬੀ ਨੂੰ ਪਤਾ ਜ਼ਰੂਰ ਹੁੰਦੀਆਂ ਨੇ। ਮੈਂ ਬੀਬੀ ਨਾਲ ਜ਼ਰੂਰ ਸ਼ੇਅਰ ਕਰੂੰਗੀ ਤੇ ਆਪਾਂ ਵਲੌਗ ਦੇ ਵਿੱਚ ਜ਼ਰੂਰ ਤੁਹਾਨੂੰ ਦੱਸਾਂ ਦੱਸਾਂਗੇ, ਬੀਬੀ ਦੱਸੂਗੀ। ਤੇ ਲਓ ਜੀ, ਨੈਕਸਟ ਹੈ, ਹੈਲੋ ਸਿਸਟਰ, ਮੈਂ ਜੀਰੇ ਤੋਂ ਹਾਂ। You are motivated by seeing Adesh grandmother, we are motivated by hearing your words. Please speak the name of Gurinder Kaur Lohgarh. Gurinder Kaur Lohgarh ji, thank you so much, ਤੁਸੀਂ ਮੇਰੇ ਵਲੌਗਸ ਦੇਖਦੇ ਹੋ ਔਰ ਕਮੈਂਟ ਕਰਦੇ ਹੋ, thank you so much. ਤੇ ਅੱਗੇ ਹੈ ਜੀ, ਸਤਿ ਸ਼੍ਰੀ ਅਕਾਲ ਦੀਦੀ ਜੀ, ਵੈਰੀ ਨਾਈਸ ਵਲੌਗ ਸੀ ਜੀ, ਬਲਜਿੰਦਰ ਕੌਰ ਕੈਨੇਡਾ। ਬਲਜਿੰਦਰ ਕੌਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਮੇਰੇ ਵਲੌਗ ਹੈ ਜਿਹੜੇ ਉਹ ਦੇਖਦੇ ਹੋ, ਠੀਕ ਹੈ ਜੀ। ਤੇ ਮਨਜੀਤ ਕੌਰ ਜੀ, ਸਤਿ ਸ਼੍ਰੀ ਅਕਾਲ ਭੈਣ ਜੀ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖਣ ਆਪ ਨੂੰ। ਭੈਣ ਜੀ, ਜਿੰਨੇ ਸੋਹਣੇ ਤੁਸੀਂ ਹੋ ਓਨੇ ਹੀ ਸੋਹਣੇ ਵਿਚਾਰ ਨੇ। ਨਹੀਂ ਜੀ, ਮੈਂ ਤਾਂ ਹੁਣ ਸੋਹਣੀ ਨਹੀਂ ਰਹੀ ਹੈਗੀ, ਤੇ ਜੇ ਤੁਹਾਨੂੰ ਮੇਰੇ ਵਿਚਾਰ ਚੰਗੇ ਲੱਗਦੇ ਨੇ ਤਾਂ ਬਹੁਤ ਬਹੁਤ ਧੰਨਵਾਦ। ਤੇ ਇੱਕ ਆਪਣੇ ਕੁਲਬੀਰ ਸਿੰਘ ਦੀ ਆਈਡੀ ਤੋਂ ਆਪਾਂ ਨੂੰ ਆਉਂਦਾ ਹੈ ਕਿ ਬੇਟੀ, ਕੁਝ ਲੋਕ ਤੂੰ ਨੂੰ ਮਾੜਾ ਸ਼ਬਦ ਸਮਝਦੇ ਆ, ਪਰ ਗੁਰਬਾਣੀ ਵਿੱਚ ਵੀ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ ਲਿਖਿਆ ਹੋਇਆ। Thank you ਜੀ, thank you so much. ਸਤਿ ਸ਼੍ਰੀ ਅਕਾਲ ਦੀਦੀ ਜੀ, ਅਮਨਦੀਪ ਕੌਰ ਖਾਰਾ ਤੋਂ। ਅਮਨਦੀਪ ਜੀ, ਬਹੁਤ ਬਹੁਤ ਧੰਨਵਾਦ। ਦੀਦੀ ਮੇਰਾ ਨਾਮ ਬੋਲ ਦਿਓ, ਕਰਮਨਜੋਤ ਕੌਰ। ਕਰਮਨਜੋਤ ਕੌਰ ਜੀ, thank you so much. ਸਤਿ ਸ਼੍ਰੀ ਅਕਾਲ ਦੀਦੀ ਜੀ, ਗੁਰਵੀਰ ਕੌਰ। ਗੁਰਵੀਰ ਕੌਰ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਕਾਫੀ ਮੇਰੇ ਖਿਆਲ ਹੋ ਗਏ ਨੇ ਅੱਜ ਨਾਮ, ਤੇ ਬਾਕੀ ਨਾਮ ਹੈ ਜਿਹੜੇ ਆਪਾਂ ਇੱਕ ਨਾ ਕਿਸੇ ਨੇ ਕਮੈਂਟ ਕੀਤਾ ਸੀਗਾ, ਉਹਨਾਂ ਦੇ ਆਈਡੀ ਦਾ ਵੀ ਕੁਝ ਨਾਮ ਨਹੀਂ ਹੈ, ਯੂਜ਼ਰ ਕਰਕੇ ਕੁਝ ਹੈਗੀ ਆਈਡੀ। ਬੱਚਾ ਵਿਚਾਰਾ ਜੋ ਵੀ ਖਾ ਰਿਹਾ ਤੁਸੀਂ ਗੰਦਮੰਦ ਕਹਿ ਰਹੇ ਹੋ, ਸੋ ਬਾਕੀ ਤੁਸੀਂ ਤਾਂ ਆਪ ਪੜ੍ਹੇ ਲਿਖੇ ਹੋ। ਪਤਾ ਕੀ ਹੈ ਜੀ, ਇਹ ਇਹ ਤਾਂ ਰੂਟੀਨ ਦੀਆਂ ਗੱਲਾਂ ਹੁੰਦੀਆਂ ਨੇ, ਇੰਨਾ ਸੀਰੀਅਸ ਨਹੀਂ ਹੋਣ ਦੀ ਲੋੜ ਨਹੀਂ ਆਪਾਂ ਨੂੰ। ਇਹ ਵੈਸੇ ਹੀ ਕਹਿ ਦਿੰਦੇ ਹੁੰਦੇ ਆ। ਵੈਸੇ ਤਾਂ ਜਿਹੜੀਆਂ ਚੀਜ਼ਾਂ ਆਪਾਂ ਇਹ ਖਾਂਦੇ ਆ ਨਾ, ਬੱਚਿਆਂ ਨੂੰ ਦਿੰਦੇ ਆ, ਚਾਕਲੇਟ, ਟੌਫੀਆਂ, ਜੋ ਵੀ ਆਪਾਂ ਦਿੰਦੇ ਆ, ਆਪਾਂ ਨੂੰ ਪਤਾ ਹੈ ਕਿ ਇਹ ਚੀਜ਼ਾਂ ਵਧੀਆ ਨਹੀਂ ਹੈਗੀਆਂ, ਠੀਕ ਹੈ ਜੀ। ਪਰ ਕਿਉਂਕਿ ਬੱਚੇ ਆ ਜਿਹੜੇ ਉਹ ਜਦੋਂ ਭੂਆ ਜਾਂਦੀ ਹੈ ਤੇ ਉਹ ਖੁਸ਼ ਨਹੀਂ ਹੁੰਦੇ ਹੈਗੇ, ਤੇ ਫਿਰ ਭੂਆ ਬੱਚਿਆਂ ਨੂੰ ਖੁਸ਼ ਕਰਦੀ ਹੈ ਤੇ ਲੈ ਜਾਂਦੀ ਹੈ, ਹੈਗਾ ਤਾਂ ਉਹ ਗੰਦਮੰਦ ਹੈ, ਤਾਂ ਕਹਿ ਦਿੰਦੀ ਆ ਮੈਂ। ਤੇ ਇਹ ਮੈਂ ਜ਼ਿਆਦਾ ਇਹਨਾਂ ਗੱਲਾਂ ਨੂੰ ਸੀਰੀਅਸਲੀ ਨਹੀਂ ਲੈਂਦੀ, ਉਹ ਮਜ਼ਾਕ ਮਜ਼ੂਕ ਦੇ ਵਿੱਚ ਮੈਂ ਬੱਚਿਆਂ ਨੂੰ ਕਹਿ ਦਿੰਦੀ ਹੁੰਦੀ ਹਾਂ ਏਦਾਂ, ਭੂਆ ਇਸ ਤਰ੍ਹਾਂ ਹੀ ਕਰਦੀਆਂ ਹੁੰਦੀਆਂ ਨੇ। ਦੀਦੀ ਮੇਰਾ ਨਾਮ ਬੋਲ ਦਿਓ, ਗਗਨਦੀਪ ਕੌਰ, ਸ਼ਹਿਰ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਤੋਂ। Thank you ਜੀ, thank you so much. So ਕਾਫੀ ਨਾਮ ਹੋ ਗਏ ਨੇ, ਬਾਕੀ ਆਪਾਂ ਕੱਲ ਨੂੰ ਨਾਮ ਲਵਾਂਗੇ। ਤੇ ਤੁਸੀਂ ਮੇਰੇ ਵਲੌਗਸ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਹੋਰ ਸੋਹਣਾ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।